ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਲਾਈਵ ਹੋ ਚੁੱਕੇ ਆ ਨਵੀਂ ਗੇਮ ਲੈ ਕੇ, ਤੇ ਗੇਮ ਵੀ ਦੱਸਦੇ ਆ ਕਿਹੜੀ ਆ। ਅੱਜ ਦੀ ਫਨੀ ਗੇਮ ਲੈ ਕੇ ਤੁਹਾਡੇ ਵਿੱਚ ਹਾਜ਼ਰ ਆ। ਅੱਜ ਫੇਰ ਸੀਰਤ ਸਾਡੇ ਵਿੱਚ ਪਹੁੰਚੀ ਆ ਚੈਲੰਜ ਲਾਉਣ, balloon flying Game challenge.
game.
ਠੀਕ ਆ ਜੀ, ਤੇ ਗੇਮ ਕਾਫੀ ਵਧੀਆ ਹੈ। ਅਚਾਨਕ ਹੀ ਸੋਚੀ, ਅਚਾਨਕ ਹੀ ਲਾ ਲਈ, ਪਰ ਅੱਜ ਕਾਫੀ ਲੇਟ ਹੋ ਚੁੱਕੇ ਆ ਕਿਉਂਕਿ ਕਿਉਂਕਿ ਰੋਟੀ ਲੇਟ ਖਾਧੀ ਹੈ। ਤੇ ਗੇਮ ਚੈਲੰਜ ਸ਼ੁਰੂ ਕਰਾਂਗੇ। ਗੇਮ ਚੈਲੰਜ ਬਹੁਤ ਹੀ ਵਧੀਆ ਰਹੇਗਾ ਜੀ, ਫਨੀ ਰਹੇਗਾ, ਤੇ ਜਲਦੀ ਤੋਂ ਜਲਦੀ ਸਾਡੇ ਨਾਲ ਜੁੜ ਜਾਓ। ਅੱਜ ਤਿੰਨ ਤਿੰਨਾਂ ਪਾਰਟਨਰਾਂ ਦਾ ਗੇਮ ਚੈਲੰਜ ਚੱਲੇਗਾ ਵੱਖੋ ਵੱਖਰਾ, ਔਰ ਟੇਬਲ ਦੇ ਉੱਤੇ ਬਲੂਨ ਪਏ ਨੇ ਤਿੰਨ ਰੰਗ ਦੇ, ਰੈੱਡ, ਕਾਫੀ ਐਂਡ ਗ੍ਰੇ। ਠੀਕ ਆ ਜੀ, Matching matching grey ਨਾ ਉਹ ਵੇ ਕਾਫੀ ਉਹਦੀ ਕੋਟੀ ਨਾਲ ਮੈਚਿੰਗ ਹੋ ਗਈ।
Matching matching. Matching.
ਉਹ
ਤੇਰੇ ਰਹਿ ਗਈ।
ਸੀਰਤ ਤਾਂ ਰਹਿ ਗਿਆ, ਸੀਰਤ ਨੂੰ ਰੈੱਡ ਆਇਆ। ਲੋ, ਰੈੱਡ ਰੰਗ ਬਹੁਤ ਸੋਹਣਾ, ਸਗੋਂ ਗੂੜਾ ਰੰਗ ਹੀ ਉਹ ਛੇਤੀ ਦਿਖਣਾ ਹੀ ਹੈ।
ਕੋਈ ਗੱਲ ਨਹੀਂ।
ਲਓ ਜੀ, ਲਾਈਵ ਹੋ ਚੁੱਕੇ ਆ, ਜਲਦੀ ਤੋਂ ਜਲਦੀ ਸਾਡੇ ਨਾਲ ਜੁੜ ਜਾਓ ਤਾਂ ਜੋ ਗੇਮ ਸ਼ੁਰੂ ਕਰੀਏ। ਗੇਮ ਚੈਲੰਜ ਅੱਜ ਤਿੰਨ ਜਣਿਆਂ ਦਾ ਵਾ, ਆਪਸ ਦੇ ਵਿੱਚ ਕੰਪੀਟੀਸ਼ਨ ਚੱਲੇਗਾ। ਚੈਲੰਜ ਦੇਖਦੇ ਆ ਤਿੰਨਾਂ ਜਣਿਆਂ ਚ ਕਿਹੜਾ ਜਿੱਤਦਾ। ਭਕਾਨੇ ਮਤਲਬ ਬਲੂਨ ਇਹਨਾਂ ਦੇ ਅੱਗੇ ਰੱਖ ਦਿੱਤੇ ਗਏ ਨੇ ਟੇਬਲ ਦੇ, ਤਿੰਨ ਰੰਗ ਦੇ ਵੱਖੋ ਵੱਖਰੇ ਬੈਲੂਨਸ ਨੇ, ਤੇ ਗੇਮ ਚੈਲੰਜ ਪੂਰਾ ਫਨੀ ਹੋਏਗਾ। ਲਾਸਟ ਤੱਕ ਸਾਡੇ ਨਾਲ ਬਣੇ ਰਹੋ ਤੇ ਚੈਲੰਜ ਜ਼ਰੂਰ ਵੇਖਿਓ। ਧਮਾਕੇ ਤੇ ਪਟਾਕੇ ਦੋਵੇਂ ਪੈਣਗੇ। ਮੈਨੂੰ ਹੋਰ ਤਾਂ ਪਤਾ ਨਹੀਂ, ਸੀਰਤ ਤੋਂ ਪਵੇ ਪਟਾਕੇ ਕਿ ਨਾ ਪਵੇ, ਪ੍ਰਭ ਤੋਂ ਪਵੇ ਨਾ ਪਵੇ, ਪਰ ਪ੍ਰਭ ਦੀ ਮੰਮੀ ਪਟਾਕੇ ਪੂਰੇ ਪਾਊਗੀ। ਲਓ ਜੀ, ਜੁੜ ਜਾਓ ਜਲਦੀ ਤੋਂ ਜਲਦੀ ਸਾਡੇ ਨਾਲ, ਲਾਈਵ ਹੋ ਚੁੱਕੇ ਆ ਜੀ। ਪਟਾਕੇ ਪਟਾਕੇ ਪੈਣਗੇ, ਸੀਰਤ ਤੋਂ ਨਹੀਂ ਪੈਣੇ, ਪ੍ਰਭ ਤੋਂ ਨਹੀਂ ਪੈਣੇ, ਪ੍ਰਭ ਦੀ ਮੰਮੀ ਪਾਊਗੀ ਰੱਜ ਰੱਜ ਪਟਾਕੇ ਪਕਾਨਿਆਂ ਦੇ। ਤੇ ਬੈਲੂਨ ਚੈਲੰਜ ਕੀ ਹੈਗਾ ਵਾ ਉਹ ਵੀ ਤੁਹਾਨੂੰ ਦੱਸਦੇ ਆ। ਬੈਲੂਨ ਚੈਲੰਜ ਹੈ, ਇੱਕ ਵਾਰੀ ਬਹਿ ਕੇ ਆਂਦੀ ਮੇਰੇ ਤੋਂ ਉੱਠਿਆ ਨਹੀਂ ਜਾਣਾ।
ਕਹਿੰਦੀ ਮੇਰੇ ਕੋਲ ਮੈਂ ਉੱਠਿਆ ਨਹੀਂ ਜਾਣਾ।
ਅੱਜ ਬਾਲਟੀਆਂ ਤੇ ਤੇ ਜਾਂ ਅੱਜ ਕੁਰਸੀਆਂ ਤੇ ਨਹੀਂ ਹੈਗਾ, ਅੱਜ ਥੱਲੇ ਬਹਿ ਕੇ ਬੈਲੂਨ ਫੋੜਨੇ ਆ। ਪਰ ਸ਼ਰਤ ਇਹ ਆ ਵੀ ਲਿਆਉਣੇ ਹਵਾ 'ਚ, ਆਪਣਾ ਬਲੂਨ ਫੁਲਾਉਣਾ ਵਾ, ਫਿਰ ਹਵਾ 'ਚ ਉਹਨੂੰ ਉਡਾ ਕੇ ਲਿਆਉਣਾ ਵਾ। ਉਡਾ ਕੇ ਲਿਆ ਕੇ ਤਾਂ ਲਕੀਰ ਵੱਜੀ ਆ ਥੱਲੇ ਖੱਟੇ ਰੰਗ ਦੀ, ਇੱਧਰ ਬਲੂਨ ਅੱਗੇ ਫੇਂਕ ਕੇ ਸੁੱਟ ਕੇ ਤੇ ਫਿਰ ਉਹਦੇ ਉੱਤੇ ਬਹਿ ਕੇ ਤੇ ਉਹਨੂੰ ਫੋੜਨਾ ਵਾ। ਠੀਕ ਆ ਜੀ, ਤਿੰਨਾਂ ਜਾਣਿਆਂ ਦਾ ਚੈਲੰਜ ਆ, ਦੇਖਦੇ ਆ ਕਿਹੜਾ ਜਿੱਤਦਾ। ਕਰਦੇ ਆ ਚੈਲੰਜ ਸਟਾਰਟ। ਤੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਕਰ ਲੋ।
ਤੇ ਗੇਮ ਕਰਨ ਲੱਗੇ ਆ ਸਟਾਰਟ, ਬੜੀ ਫਨੀ ਗੇਮ ਹੋਣ ਵਾਲੀ ਆ। ਸਟਾਰਟ ਕਰਦੇ ਆ ਜੀ, ਇੱਕ ਦੋ ਤਿੰਨ ਸਟਾਰਟ।
ਪੂਰਾ ਫੁਲਾ ਕੇ, ਛੋਟਾ ਨਹੀਂ ਸੀਰਤ, ਛੋਟਾ ਨਹੀਂ, ਬਲੂਨ ਪੂਰਾ ਫੁਲਾਉਣਾ। ਉਹ ਜਿੱਦਾਂ ਪ੍ਰਭ ਨੇ ਫੁਲਾਇਆ। ਹਾਂ ਅਮਨ, ਹੋ ਗਿਆ ਤੇਰਾ ਵੀ, ਠੀਕ ਆ। ਹਾਂ ਸੀਰਤ, ਹੋ ਗਿਆ ਤੇਰਾ ਵੀ। ਚਲੋ ਦੋ ਗੰਢ। ਹਾਂ, ਫੂਕਣਾ ਇਹਦਾ, ਫੂਕਣਾ ਡਾ ਕੇ। ਗੁੱਡ, ਫੂਕਣਾ ਡਾ ਕੇ ਲਿਆਉਣਾ, ਸ਼ਾਬਾਸ਼। ਫੂਕਣਾ, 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 ਜੀਭ ਨਾਲ ਨਹੀਂ ਫੂਕਣਾ, ਹੱਥ ਨਹੀਂ ਲਾਉਣਾ ਸੀਰਤ, ਮੱਥੇ ਤੇ ਨਹੀਂ ਲਾਉਣਾ। ਫੂਕ ਮਾਰ, ਫੂਕ, ਫੂਕ। ਆ ਲੈ, ਪ੍ਰਭ ਨੇ ਪਾਤਾ ਪਟਾਕਾ। ਆਹ ਪਿੱਠ ਕਰਕੇ, ਪਿੱਠ ਕਰਕੇ, ਥੱਲੇ ਹੱਥ ਰੱਖ ਇਹਨੂੰ ਫੜ। ਚੱਲ ਬਹਿ, ਕਰ ਕਰ, ਸਿੱਧਾ ਕਰ ਇਹਨੂੰ ਬਿਲਕੁਲ। ਨਾ ਨਾ ਸੀਰਤ, ਦੁਬਾਰਾ ਪੁੱਤ। ਚਲੋ ਚਲੋ, ਇੱਧਰ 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 ਇੱਧਰ, ਸ਼ਾਬਾਸ਼। ਹਾਂ ਪਕਾ, ਕੀ ਗੱਲ ਪਕਾਣਾ ਤੇਰੇ ਤੋਂ ਸੈੱਟ ਨਹੀਂ ਆਉਂਦਿਆ? ਸੀਰਤ, ਹੱਥ ਨਹੀਂ ਲਾਉਣਾ, ਫੂਕਣਾ ਸੀਰਤ, ਫੂਕਣਾ। ਇਹ ਬਹਿ ਜਾ। ਆ ਲੈ, ਹੁਣ ਉੱਠਿਆ ਨਹੀਂ ਜਾਣਾ ਇਹ ਤੋਂ। ਉਹ ਬਹਿ ਗਈ, ਇਹ ਤੋਂ ਉੱਠਿਆ ਨਹੀਂ ਜਾਣਾ। ਸੀਰਤ, ਤੂੰ ਹੱਥ ਲਾ ਲਾ ਲਿਆਉਣੀ ਆ। ਇਹ ਪੋੜ ਉਹ ਗਿਆ ਈ, ਉਹ ਨਿਕਲ ਗਿਆ ਈ। ਉਹ ਨਿਕਲ ਗਿਆ ਈ। ਚੱਲ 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 ਚੱਲ, ਸ਼ਾਬਾਸ਼। ਫੂਕਣਾ, ਫੂਕਣਾ, ਚੱਲ ਚੱਲ ਸੀਰਤ, ਉੱਤੇ ਬਹਿ- ਉਹ ਖੜੀ ਹੋ ਕੇ ਬਹਿ ਤੂੰ ਝੂਟੇ ਲਈ ਜੰਨੀ ਆ। ਚੱਲ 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 ਚੱਲ, ਸ਼ਾਬਾਸ਼, ਚੱਲ ਚੱਲ, ਸ਼ਾਬਾਸ਼। ਆ ਗਿਆ ਈ, ਆ ਗਿਆ ਈ। ਸ਼ਾਬਾਸ਼ ਸ਼ਾਬਾਸ਼। ਬਲੂਨ ਫੁਲਾ ਕੇ ਫੂਕਣਾ ਡਾ ਕੇ ਲਿਆਉਣਾ, ਫੂਕਣਾ, ਹੱਥ ਨਹੀਂ ਲਾਉਣਾ ਸਿਰ ਤਾਂ ਹੱਥ ਨਹੀਂ ਲਾਉਣਾ। ਥੱਲੇ ਡਿੱਗ ਪਿਆ ਉਹ ਨਹੀਂ ਮੰਨਿਆ ਜਾਣਾ। ਫੂਕਣਾ ਡਾ ਕੇ ਲਿਆਓ, ਸ਼ਾਬਾਸ਼। ਲਿਆ ਲਿਆ, ਚੱਲ ਚੱਲ ਚੱਲ, ਬਹਿ ਉੱਤੇ, ਬਹਿ ਜਾ ਇਹਦੇ ਉੱਤੇ। ਚੱਲ ਕੱਢ ਇਹਦੀਆਂ ਭੈ ਚੀਕਾਂ ਪਕਾਣ। ਆ ਗਿਆ ਈ। ਲਓ ਜੀ, ਜਿਨ੍ਹਾਂ ਨੇ ਚੈਨਲ ਚੈਨਲ ਚੰਗਾ ਲੱਗ ਰਿਹਾ, ਜਿਹੜੇ ਦੇਖ ਰਹੇ ਨੇ, ਸਾਡੇ ਨਾਲ ਜੁੜੇ ਨੇ, ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਲਾਈਕ ਕਰ ਦਿਓ। ਅੱਜ ਤਿੰਨ ਜਣਿਆਂ ਦਾ ਚੈਲੰਜ ਚੱਲ ਰਿਹਾ, ਬਲੂਨ ਪੰਦਰਾਂ ਪੰਦਰਾਂ ਬਲੂਨ ਦਿੱਤੇ ਗਏ ਨੇ। ਨਾ ਸਵੀਰ ਤਾਂ ਹੱਥ ਨਹੀਂ ਲਾਉਣਾ, ਪਿੱਛੇ ਚੱਲ ਫੇਰ। ਚੱਲ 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 ਚੱਲ, ਸ਼ਾਬਾਸ਼। ਆ ਗਿਆ ਜੀ, ਕਿਸਕ ਗਈ। ਜਿਨ੍ਹਾਂ ਨੇ ਨਾ ਨਾ ਸੀਰਤ ਹੱਥ ਨਹੀਂ, ਬਿਲਕੁਲ ਨਹੀਂ, ਫੂਕਣਾ, ਫੂਕਣਾ ਡਾ ਕੇ ਲਿਆਉਣਾ, ਫੂਕਣਾ, ਹੱਥ ਨਾਲ ਕੋਈ ਬਲੂਨ ਨਹੀਂ ਲਿਆਉਣਾ। ਹਾਂ, ਫੂਕਣਾ, ਸ਼ਾਬਾਸ਼। ਕੱਢ ਚੀਕਾਂ ਮਰਵਾ ਜੀ, ਪਾੜ ਦੇ ਨੂੰ, ਪਾੜ, ਪਾੜ ਦੀ ਨੀ, ਪਾੜ, ਪਾੜ ਦੀ ਨਹੀਂ ਭਗਾਣਾ। ਲਓ ਜੀ, ਵੀਡੀਓ ਤੱਕ ਲਾਸਟ ਤੱਕ ਬਣੇ ਰਹੋ, ਬੜੀ ਫਨੀ ਵੀਡੀਓ ਆ। ਫੂਕਾ ਮਾਰ ਨਾ ਸੀਰਤ ਪਿੱਛੋਂ, ਸੀਰਤ ਪਿੱਛੋਂ, ਸ਼ਾਬਾਸ਼। ਲਓ ਜੀ, ਸੀਰਤ ਅੱਜ ਫੇਰ ਹਾਰੂਗੀ। ਔਲ ਉਹ ਪ੍ਰਭ ਨੇ ਹੁਣ ਹੱਥ ਲਾ ਪਾੜੇ ਹੀ ਆ ਆ। ਇਹਨੂੰ ਨਹੀਂ ਕਹਿਣ ਦੀ ਲੋੜ, ਇਹ ਤੇ ਉੱਤੇ ਬਹਿਣ ਦੀ ਦੇਰ ਭਕਾਨੇ ਦੀਆਂ ਚੀਕਾਂ ਕਢਾ ਦਿੰਦੀ ਆ। ਆ ਗਿਆ ਜੀ। ਐ ਐ ਤੇ ਬਹਿਣ ਦੀ ਦੇਰ ਭਕਾਨਾ ਦਾ ਕਿੱਥੇ ਫਸ ਗਿਆ। ਚੱਲ ਚੱਲ, ਪਾੜ ਪਾੜ ਪਾੜ। ਆ ਗਿਆ ਜੀ। ਲਓ ਜੀ, ਸਾਡੇ ਨਾਲ ਜੁੜ ਜਾਓ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਓ ਜ ਗੁੱਡ ਗੁੱਡ ਸੀਰਤ। ਲਿਆ ਫੂਕਣਾ ਲਿਆਉਣਾ, ਫੂਕਣਾ, ਹੱਥ ਨਹੀਂ ਲਾਉਣੇ ਸੀਰਤ, ਪਕਾਨੇ ਨੂੰ ਹੱਥ ਨਹੀਂ ਲਾਉਣੇ, ਫੂਕਣਾ ਡਾ ਕੇ ਲਿਆਉਣਾ ਖੱਟੀ ਲਕੀਰ ਤੋਂ ਅੱਗੇ। ਜਿਹੜਾ ਅੱਗੇ ਲਿਆ ਕੇ ਬਾਅਦ ਵਿੱਚ ਉੱਤੇ ਬਹਿ ਕੇ ਦੀਆਂ ਪਕਾਨੇ ਦੀਆਂ ਕਢਾਉਣੀਆਂ ਚੀਕਾਂ। ਆਹ ਵੇਖੋ ਪ੍ਰਭ ਕਢਾਉਂਦੀ, ਆਹ ਵੇਖੋ ਐਦਾਂ।
ਬਹੁਤ ਵਧੀਆ ਫਨੀ ਚੈਲੰਜ ਚੱਲ ਰਿਹਾ, ਬੈਲੂਨ ਫਨੀ ਚੈਲੰਜ। ਪੰਦਰਾਂ ਪੰਦਰਾਂ ਬਲੂਨ ਦਿੱਤੇ ਗਏ। ਵੇਨੇ ਸਭ ਤੋਂ ਪਹਿਲਾਂ ਬਲੂਨ ਕਿਹੜਾ ਫੋੜਦਾ, ਕਿਹੜਾ ਛੇਤੀ ਲਿਆਉਂਦਾ। ਲੈ ਪ੍ਰਭ ਦੀ ਮੰਮੀ ਦਾ ਵੱਟ ਕੱਢੀ ਹੁੰਦੀ ਭਕਾਨੇ ਦੇ ਵੀ ਤੇ ਫੂਕਾਂ ਦੇ ਵੀ। ਹੈ ਰੱਖ ਤੇ ਭਕਾਨਾ ਬਰਾਬਰ ਹੁਣ। ਚੱਲ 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 ਚੱਲ, ਇੱਧਰ ਇੱਧਰ ਬਰਾਬਰ ਕਰ, ਕਿੱਧਰ ਉੱਡਦਾ ਫਿਰਦਾ। ਲਓ ਜੀ, ਜਲਦੀ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਰੋਜ਼ ਫਨੀ ਗੇਮਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੁੰਦੇ ਆ। ਕਰਤੇ ਪਟਾਕੇ। ਉਹ ਫੂਕਾ ਨਾ, ਫੂਕਾ ਨਾ ਸਿਰ ਤੇ ਫੂਕਾ ਨਾ, ਫੂਕਾ ਨਾ, ਸਿਰ ਨਾ ਨੀ, ਸਿਰ ਨਾ ਨੀ। ਨਾ ਨਾ, ਸਿਰ ਤੇ ਦੁਬਾਰਾ ਲਿਆ, ਸਿਰ ਤੇ ਦੁਬਾਰਾ ਲਿਆ। ਆ ਗਈ ਓਏ, ਆ ਲੈ। ਪਰ ਨਾ ਨਾ, ਸਿਰ ਤੇ ਦੁਬਾਰਾ ਲਿਆਓ। ਏਦਾਂ ਨਹੀਂ, ਹੱਥ ਨਹੀਂ ਲਾਉਣੇ, ਹੱਥ ਨਹੀਂ ਲਾਉਣੇ ਬੇਟਾ, ਹੱਥ ਨਹੀਂ ਲਾਉਣੇ। ਫੂਕਣਾ ਡੱਗ ਲਿਆਓ, ਫੂਕਣਾ, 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 ਫੂਕਣਾ ਓਏ, ਫੂਕਣਾ ਡੱਗ ਲਿਆਓ, ਫੂਕਣਾ ਸਿਰ ਤੇ ਫੂਕਣਾ। ਫਨੀ ਗੇਮ ਚੈਲੰਜ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਜਿਹੜੇ ਲਾਈਵ ਸਾਡੇ ਨਾਲ ਜੁੜੇ ਨੇ, ਜੇਕਰ ਫਨ ਹੋ ਰਿਹਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਚੈਨਲ ਨੂੰ। ਲਓ ਜੀ, ਸੀਰਤ ਫੂਕਾ ਮਾਰ ਰਹੀ ਆ, ਪਤਾ ਨਹੀਂ ਲੱਗ ਰਿਹਾ ਕੀ ਕਰ ਰਹੀ ਆ ਪਰ। ਲਓ ਪ੍ਰਭ ਆ ਗਈ ਫੂਕਾ ਮਾਰ ਕੇ। ਲਓ ਜੀ, ਚੱਲ ਸੀਰਤ ਪਿੱਛੇ ਪਿੱਛੇ ਚੱਲ, ਫੇਰ ਤੇਰਾ ਸਹੀ ਨਹੀਂ ਆਇਆ। ਚੱਲ ਪਿੱਛੇ ਦੁਬਾਰਾ ਚੱਲ ਚੱਲ। ਮਾਮਾ ਇਹ ਇਹ ਆਹ ਤੇ ਚੀਕਾਂ ਕਢਾਉਂਦੀ ਆ। ਆਹ ਲੈ, ਆਹ ਵੇਖੋ ਪਕਾਨਾ, ਪਕਾਨਾ ਦਾ ਮੈਂ ਕਿੱਥੇ ਆ ਗਿਆ। ਆਹ ਕੀ ਕਰਦੀ ਏਦਾਂ ਪਕਾਨਾ ਪਿੱਛੇ ਨੂੰ ਕੱਢ ਦਿੰਦੀ ਐ। ਐਨ ਕਰੀ ਪਕਾਨਾ ਵਗਾਈ ਆ, ਪਕਾਨੇ ਦਾ ਹਾਲ ਕੀ ਕਰ ਦਿੰਦੀ ਇੱਧਰ ਵੇ। ਚੱਲ ਚੱਲ ਜਲਦੀ ਫੋੜ। ਸ਼ਾਬਾਸ਼ ਸੀਰਤ, ਸੀਰਤ ਫੋੜ। ਉਹ ਪ੍ਰਭ ਆਹ ਲੈ, ਇਹ ਪਾੜ ਇਹਨੂੰ, ਇਹਦੇ ਉੱਤੇ ਬਹਿ ਕੇ ਖੇਡੀ ਜਾਂਦੀ ਹੈ, ਪਾੜ ਇਹਨੂੰ। ਲਓ ਜੀ, ਜਿਹੜੇ ਸਾਡੇ ਨਾਲ ਜੁੜੇ ਨੇ, ਗੇਮ ਚੰਗੀ ਲੱਗ ਰਹੀ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਕਾਨਾ ਫਟਣ ਨਹੀਂ ਦਿਆ। ਪਾੜ ਸੀਰਤ, ਪਾੜ ਦੇਣੀ ਆ, ਪਾੜ।
ਖੇਡਣ ਡਈ ਸੀਰਤ, ਖੇਡਣ ਡਈ ਆ।
ਸੀਰਤ ਖੇਡਣ ਦੀ ਆ ਤੇ ਪਾੜ ਇਹਨੂੰ ਪਕਾਨੇ ਨੂੰ। ਆਹ ਵੇਖੀ ਕਿਵੇਂ ਪਾੜੀ ਦਾ, ਉਧਰ ਵੇਖੀ। ਇਹ ਇਹ ਆਹ ਵੇ, ਉਧਰ ਵੇ, ਚੀਕਾਂ ਕਢਾਈ ਜਾਂਦੀ ਪਕਾਨੇ ਦੀਆਂ। ਉਧਰ ਵੇ ਪਕਾਨੇ ਵੇ। ਓਏ ਹੋਏ ਹੋਏ, ਉਹ ਵੱਖੀ ਪੀੜ ਹੋਣ ਲੱਗ ਪਈ ਹੱਸ ਹੱਸ ਕੇ। ਓਏ ਵੱਖੀ ਪੀੜ ਹੋਣ ਲੱਗ ਪਈ। ਇਹ ਵੱਖੀ ਪਾੜੂ ਗੇਮ ਆ ਜੀ, ਵੱਖੀ ਪਾੜੂ ਗੇਮ, ਫਨੀ ਗੇਮ। ਜਿਹੜਾ ਕੋਈ ਜਿਹਨੂੰ ਵੀਡੀਓ ਚੰਗੀ ਲੱਗ ਰਹੀ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਹੜੇ ਸਾਡੇ ਨਾਲ ਜੁੜੇ ਨੇ, ਗੇਮ ਦੇ ਗੇਮ ਚੈਲੰਜ ਚੱਲ ਰਿਹਾ ਜੀ, balloon flying funny game challenge. ਤਿੰਨਾਂ ਜਾਣਿਆਂ ਦਾ ਚੈਲੰਜ ਆ, ਪੰਦਰਾਂ ਪੰਦਰਾਂ ਬਲੂਨ ਦਿੱਤੇ ਗਏ ਨੇ। ਵਾਹਨ ਫੂਕ ਭਰ ਕੇ, ਹਵਾ ਭਰ ਕੇ, ਹਵਾ ਭਰਨ ਤੋਂ ਬਾਅਦ ਫੂਕਾਂ ਨਾਲ ਉਡਾ ਕੇ ਲਿਆਉਣੇ ਆ, ਬਾਅਦ ਵਿੱਚ ਉੱਤੇ ਬਹਿ ਕੇ ਫੋੜਨੇ ਆ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗ ਰਹੀ ਆ, ਲਾਈਕਸ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨਾ ਸੀਰਤ, ਇਹ ਨਹੀਂ ਮੰਨਿਆ ਜਾਣਾ, ਫਿਰ ਪਿੱਛੇ ਆ ਵੀ ਨਹੀਂ ਮੰਨਿਆ ਜਾਣਾ। ਲੈ ਆਯੂ, ਲੈ ਆਯੂ, ਚੱਲ ਬਹਿ ਜਾ ਉੱਤੇ। ਵੇਖਿਓ ਕਿਵੇਂ ਪਟਾਕੇ ਕਢਾਉਂਦੀ ਆ ਜੀ, ਵੇਖਿਓ। ਇਹ ਇਹ ਆਲ ਆ ਕੱਢ ਤੇ ਚੀਕਾਂ ਕਢਾ ਦੀਆਂ ਭਗਾਨੇ ਦੀਆਂ। ਆਪਣਾ ਭਕਾਨਾ ਬਾਹਰ ਰਹਿੰਦਿਆ ਕਰ, ਭਕਾਨਾ ਅੰਦਰ ਜਾਂਦਾ, ਭਕਾਨਾ ਬਾਹਰ ਰੱਖਿਆ ਕਰ।
ਆਏ ਹਾਏ।
ਸ਼ਾਬਾਸ਼ ਸ਼ਾਬਾਸ਼, ਗੁੱਡ। ਸੀਰਤ ਪਿੱਛੋਂ ਫੂਕ ਮਾਰ ਕੇ ਲਿਆ ਪਿੱਛੋਂ ਪੁੱਤ, ਲਕੀਰ ਕਿੱਥੇ ਆ? ਆ ਪ੍ਰਭ ਸਹੀ ਲਿਆਉਂਦੀ ਆ। ਪ੍ਰਭ ਜਿੱਤੂਗੀ ਮੈਨੂੰ ਲੱਗਦਾ। ਪ੍ਰਭ ਭਕਾਨਾ ਹੀ ਉਹੋ ਜਿਹਾ ਜੂਸ ਕੀਤਾ ਜਿਹੜਾ ਛੇਤੀ ਪਾੜਦਾ ਹੀ ਨਹੀਂ।
ਪਾੜਦਾ ਹੀ ਕੱਢ ਤੇ
ਇਹ ਵੇਖੀ, ਇਹ ਹੱਥ ਰੱਖ ਓਏ। ਸੀਰਤ ਹੱਥ ਹੀ ਲਾਈ ਜਾਂਦੀ ਭਕਾਨੇ ਨੂੰ। ਉਹ ਤਾਂ ਫੂਕਾਂ ਹੀ ਨਹੀਂ ਵੱਜਦੀਆਂ, ਉਹ ਫੂਕਾਂ ਹੀ ਨਹੀਂ ਵੱਜਦੀਆਂ ਸੀਰਤ ਤੋਂ। ਉਧਰ ਵੇ, ਉਹ ਵੇਖੀ, ਉਹ ਵੇ ਸੀਰ, ਇਹ ਸੀਰਤ ਤਾਂ ਫੂਕਾਂ ਨਹੀਂ ਵੱਜਦੀਆਂ, ਉਹ ਖੇਡੀ ਜਾਂਦੀ ਉੱਥੇ ਹੀ।
ਉਹ ਖੇਡਣ ਡਈ ਆ।
ਉਹ ਮਾਵਾਂ ਧੀਆਂ ਖਿੱਚੀ ਪਟਾਕੇ ਪਾਈ ਜਾਂਦੇ, ਧੂੰ ਪਾਈ ਜਾਂਦੀਆਂ ਤੇ ਸੀਰਤ ਉੱਥੇ ਖੇੜੀ ਫਿਰਦੀ। ਆ ਗਈ, ਆ ਗਈ, ਆ ਗਈ, ਇੱਧਰ ਆ, ਇੱਧਰ ਚੱਲ ਆਇਆ ਸੀਰਤ ਪਾੜ।
ਆ ਗਈ, ਆ ਗਈ, ਆ
ਚੱਲ ਚੱਲ ਸੀਰਤ, ਉਹ ਵੀ ਅਮਨ ਵੀ ਲੈ ਆਈ। ਅਮਨ ਤੇ ਇੱਕ ਫੂਕ ਚ ਹੀ ਲੰਮੀ ਮਾਰਦੀ ਫੂਕ ਤੇ ਲੈ ਆਉਂਦੀ ਆ। ਰੁਕ ਜਾ ਅਮਨ, ਸਾਹਮਣੇ ਏਦਾਂ ਨਹੀਂ, ਸਾਹਮਣੇ। ਚੱਲ ਚੱਲ, ਤੂੰ ਖੇਡਣ ਲੱਗ ਪਈ ਆ। ਆ ਸ਼ਾਬਾਸ਼। ਉਹ ਵੇ, ਉਹ ਕਿੱਧਰ ਨੂੰ ਨਿਕਲਿਆ? ਉਹ ਉਹ ਲੈ ਅਮਨ, ਤੂੰ ਹੱਥ ਨਾਲ ਨਾ ਪਾੜਨ ਦੀ ਕੋਸ਼ਿਸ਼ ਕਰਿਆ ਕਰ। ਪਕਾਨੇ ਪਾੜੋ ਜ਼ਰੂਰ, ਪਰ ਉੱਤੇ ਬਹਿ ਕੇ ਪਾੜੋ। ਅੱਧੇ ਪਕਾਨੇ ਮੈਨੂੰ ਇਹ ਨਹੀਂ ਸਮਝ ਆਉਂਦੀ, ਪਕਾਨਿਆਂ ਦਾ ਅੱਧਾ ਜਲੂਸ ਤਾਂ ਥੱਲੇ ਕੱਢ ਦਿੰਦੇ, ਪਕਾਨਾ ਤਾਂ ਬਾਹਰ ਆ ਜਾਂਦਾ ਪੁੱਲ ਕੇ। ਪਕਾਨੇ ਵੀ ਆਂਦੇ ਕਿੱਥੇ ਕਿਹਨਾਂ ਦੇ ਪੱਲੇ ਪੈ ਗਏ ਆ। ਆ ਬੱਲੇ ਸਿਰ ਤੋਂ। ਚਲੋ ਕੱਲ ਗੇਮ ਆਪਾਂ ਲਵਾਵਾਂਗੇ, ਆਪੇ ਫਲਾਉਣੇ ਤਾਂ ਆਪੇ ਪਾੜਨੇ ਮੂੰਹ ਨਹੀਂ। ਕੱਲ ਨਵੀਂ ਗੇਮ ਲੈ ਕੇ ਤੁਹਾਡੇ ਵਿੱਚ ਫੇਰ ਹਾਜ਼ਰ ਹੋਵਾਂਗੇ ਜੀ। ਇਹ ਗੇਮ ਚੈਲੰਜ ਲਾਸਟ ਤੱਕ ਜ਼ਰੂਰ ਦੇਖਿਓ। ਫੂਕ ਮਾਰ ਮਾਰ ਕੇ ਪਕਾਨੇ ਲਿਆਉਣੇ, ਬਾਅਦ ਵਿੱਚ ਪਕਾਨੇ ਪਾੜਨੇ। ਸ਼ਾਬਾਸ਼। ਇਹ ਇਹ ਔਲ ਅਮਨ ਪਿੱਛੋਂ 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 ਪਿੱਛੋਂ, ਨਾ ਨਾ ਪਿੱਛੋਂ ਪਿੱਛੋਂ ਪਿੱਛੋਂ, ਜਿੱਥੋਂ ਗੇਮ ਸ਼ੁਰੂ ਕਰਨੀ ਉੱਥੋਂ ਕਰਿਆ ਕਰੋ।
ਆ ਮੇਰੇ ਗੱਲ ਸਾਡੇ
ਮੈਂ ਸੀਰਤ ਨੂੰ ਆ ਸੀਰਤ ਨੂੰ ਮੋੜਦਾ, ਤੁਸੀਂ ਵੀ ਮੁੜਿਆ ਕਰੋ ਇਦਾਂ। ਗੇਮ ਜਿਹੜਾ ਮੈਂ ਆਹ ਬਲੂਨ ਨਹੀਂ ਤੇਰਾ ਮੰਨਿਆ ਜਾਣਾ ਨਾ ਪੁੱਤ।
ਕਿਹੜਾ?
ਚਲੋ ਫਿਰ ਲਿਆਓ। ਉਦਾਂ ਹੀ ਆ ਗਈ ਸੀਰਤ, ਉਦਾਂ ਹੀ ਆ ਗਈ ਸੀਰਤ, ਡਾਂਡੇ ਮਿੰਡੇ ਹੀ ਆ ਗਈ ਹੂੰ ਸੀਰਤ, ਸਿੱਧੀ ਡਾਂਡੇ ਮਿੰਡੇ ਹੀ ਆ ਗਈ ਹੂੰ। ਚਲੋ ਚਲੋ, ਵੇਖਦੇ ਆ ਕਿਹੜਾ ਕਿਹੜਾ ਚੈਲੰਜ ਜਿੱਤਦਾ।
ਪ੍ਰਭ, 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 ਪ੍ਰਭ,
ਅੰਸ਼ ਹੈਲਪ ਕਰ ਰਿਹਾ, ਅੰਸ਼ ਪੂਰੀ ਹੈਲਪ ਕਰ ਰਿਹਾ ਸੀਰਤ ਦੀ। ਦੇਖਦੇ ਆ ਕਿਹੜਾ ਜਿੱਤਦਾ ਗੇਮ।
ਪ੍ਰਭ, ਪ੍ਰਭ,
ਬਹੁਤ ਫਨੀ ਗੇਮ ਚੈਲੰਜ ਲੱਗਾ ਜੀ।
ਪ੍ਰਭ ਹਾਰਨਾ ਨਹੀਂ।
ਸ਼ਾਬਾਸ਼ ਸ਼ਾਬਾਸ਼ ਪ੍ਰਭ, ਖਿੱਚ ਕੇ ਫੂਕਾ ਮਾਰ, ਖਿੱਚ ਕੇ ਚੀਕਾਂ ਕਢਾ ਦੇ ਭਕਾਨੇ ਦੀਆਂ। ਚੱਲ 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 ਚੱਲ, ਖਿੱਚ ਦੇ। ਓਏ ਭਕਾਨਾ ਨਿਕਲ ਗਈ, ਪਟਾਕ ਦੇਣੀ ਵੱਜੀ ਉਹਦੇ। ਚੱਲ ਸੀਰਤ, ਚੱਲ ਚੱਲ ਚੱਲ, ਸ਼ਾਬਾਸ਼, ਗੁੱਡ। ਸੀਰਤ ਭਕਾਨਾ ਪਿੱਛੇ ਰੱਖਿਆ ਕਰ ਟੂਈ ਦੇ। ਚੱਲ ਇਹ ਪਿੱਛੇ ਨੂੰ ਕੱਢ, ਤੂੰ ਭਜਾ ਦੇਣੀ ਆ।
ਢੂਈ ਦੇ ਪਿੱਛੇ ਮਾਰਨੀ
ਚੱਲ ਚੱਲ ਚੱਲ, ਖਿੱਚ ਕੇ। ਓਏ ਚੱਲ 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 ਚੱਲ, ਖਿੱਚ ਕੇ, ਰੁਕ ਜਾ ਹੁਣ।
ਉਹਦੀ ਪਿੱਠੀ ਮਾਰ
ਚੱਲ ਚੱਲ, ਪਾੜਦੀ ਨਹੀਂ ਐ। ਉਧਰ ਵੇ, ਆ ਵੇ, ਭਲਵਾਨ ਨੇ ਮਿੰਟ ਨਹੀਂ ਲਾਇਆ ਜੀ।
ਕਰਦਾ ਨਹੀਂ ਪਾੜਦੇ ਵਿਚਾਰੀ ਦਾ ਬਾਹਰ।
ਉਹ ਭਲਵਾਨ ਨੇ ਮਿੰਟ ਨਹੀਂ ਲਾਇਆ। ਚੱਲ ਖਿੱਚ ਕੇ ਸੀਰਤ, ਚੱਲ, ਨਾ ਮਾਰਦੇ ਨਹੀਂ ਪਾੜਦਾ ਤੇ। ਚੱਲ ਬੱਲੇ ਬੱਲੇ ਬੱਲੇ, ਓ ਗੁਰੂ ਪਸੀਨਾ ਆ ਗਿਆ। ਓ ਬੱਲੇ, ਪ੍ਰਭ ਨੇ ਕੱਢ ਵੱਢ ਦਿੱਤੇ ਹੀ। ਕਿਆ ਬਾਤ ਹੈ, ਬਹੁਤ ਵਧੀਆ ਚੈਲੰਜ ਚੱਲ ਰਿਹਾ। ਕਿੰਨੇ ਕਿੰਨੇ ਰਹਿ ਗਏ ਪ੍ਰਭ ਤੇਰੇ? ਤਿੰਨ ਰਹਿ ਗਏ। ਪ੍ਰਭ ਜਿੱਤ ਜਾਣਾ, ਜਿੱਤ ਗਈ, ਜਿੱਤ ਗਈ ਪ੍ਰਭ ਕੇ।
ਉਹਦੇ ਵੀ ਦੋ ਤਿੰਨ।
ਲਓ ਜੀ, ਜਿਹੜਾ ਵਿਨਰ ਆ ਗਿਆ ਉੱਥੇ ਗੇਮ ਸਟਾਪ ਕਰਾਂਗੇ, ਫਿਰ ਵੇਖਾਂਗੇ ਲਾਸਟ ਤੇ ਸੈਕੰਡ ਥਰਡ ਕਿਹੜਾ ਵਾ। ਉਹ ਸੀਰ ਤੇ ਫਲਾ ਤੇ ਲਿਆ ਕਰ, ਤਾਂ ਹੀ ਨਹੀਂ ਫੜਦਾ। ਚੱਲ ਚੱਲ ਸ਼ਾਬਾਸ਼, ਤੂੰ ਛੋਟਾ ਰੱਖ ਲਿਆ ਨਾ ਤਦ ਨਹੀਂ ਫੜਦਾ ਪੁੱਤ। ਚੱਲ ਚੱਲ, ਕੋਨੀ ਕੋਨੀ ਲੈ ਆ।
ਜਿਆਦੀ ਤਾਂ ਨੂੰ ਨਾ ਪਾ ਮਾਰਿਆ ਕਰ ਜੋ।
ਹਾਂ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ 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 ਸ਼ਾਬਾਸ਼।
ਪੰਜ ਵਜੇ ਔਨ ਮੂੰਹ
ਸੀਰਤ ਮੂੰਹ ਪਰਾਂ ਨੂੰ, ਮੇਰੇ ਵੱਲ ਨੂੰ ਨਹੀਂ ਕਰਨਾ। ਹਾਂ ਚਲੋ ਚਲੋ ਚਲੋ, ਆ ਗਿਆ ਜੀ। ਓਏ ਉਦਾਂ ਹੀ ਮਾਂ ਜਿਹੜੀ ਭਰੀ ਉਦਾਂ ਹੀ ਕੱਢ ਦਿੰਦੀ ਆ। ਚੱਲ ਉਹ ਲੈ, ਪ੍ਰਭ ਨੇ ਹੈਲਪ ਕੀਤੀ ਉਹ।
ਹੋ ਗਿਆ ਈ।
ਆ ਕਿਹਦਾ ਹੀ ਅੰਸ਼ ਪਾਸੇ ਕਰ ਲਾ ਪੁੱਤ।
ਮਮਾ।
ਚੱਲ ਪ੍ਰਭ ਚੱਲ, ਛੇਤੀ ਖਿੱਚ ਕੰਮ। ਸ਼ਾਬਾਸ਼ ਪ੍ਰਭ, ਖਿੱਚ ਕੰਮ, ਤੂੰ ਜਿੱਤਣੀ ਗੇਮ ਹੁਣ ਅੱਜ ਦੀ ਚੈਲੰਜ। ਫੇਰ ਪ੍ਰਭਜੋਤ ਜਿੱਤੂਗੀ ਜੀ। ਜਿੱਥੋਂ ਤੱਕ ਭਕਾਨੇ ਰਹਿ ਗਏ ਪ੍ਰਭ ਦੇ ਦੋ। ਲਾਸਟ ਤੱਕ ਸਾਡੇ ਨਾਲ ਬਣੇ ਰਹੋ, ਦੇਖਦੇ ਆ ਕਿਹੜਾ ਗੇਮ ਜਿੱਤਦਾ ਤੇ ਕਿਹੜਾ ਹਾਰਦਾ। ਬਾਕੀ ਫਨੀ ਗੇਮ ਚੈਲੰਜ ਉਧਰ। ਉਹ ਆ ਨਹੀਂ ਮੰਨਣਾ। ਚੱਲ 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 ਚੱਲ, ਹੱਥ ਨਾਲ ਨਹੀਂ ਮੰਨਣਾ। ਚੱਲ ਪਿੱਛੇ ਪਿੱਛੇ ਚੱਲ। ਲਓ ਜੀ ਲਓ, ਫਨੀ ਗੇਮ 'ਚ ਤੁਹਾਡਾ ਸਵਾਗਤ ਆ ਜੀ, ਫੈਮਿਲੀ ਫਨੀ ਗੇਮ ਚੈਲੰਜ।
ਮਾਰ ਗਈ ਦੋ ਵੇਰ ਫੇਰ।
ਹਾਂ ਚੱਲ ਚੱਲ ਪਿੱਛੇ ਚੱਲ, ਚੱਲ ਪਿੱਛੇ ਚੱਲ। ਲਕੀਰ ਤੋਂ ਪਿੱਛੇ ਜਿਹਦਾ ਡਿੱਗੂ ਵਾਪਸ, ਜਿਹੜਾ ਲਕੀਰ ਤੋਂ ਪਿੱਛੇ ਡਿੱਗੂ ਵਾਪਸ। ਸ਼ਾਬਾਸ਼। Game is game, rule is rule.
ਅੱਜ
ਚੱਲ ਆ ਆ ਗਈ ਸਿਰ ਤਾਂ, ਆ ਜਾ ਆ ਜਾ ਆ ਜਾ, ਤੂੰ ਪਹੁੰਚ ਗਈ, ਆ ਜਾ ਆ ਜਾ। ਚੱਲ ਚੱਲ, ਸਾਹਮਣੇ ਰੱਖ। ਅਮਨ ਰੁਕ ਜਾ ਰੁਕ ਜਾ।
ਆ ਵੇਖ ਲਓ, ਭੈਣ ਨੂੰ ਫੜਨ ਦੇ ਆ।
ਚੱਲ ਇੱਥੇ ਰੱਖ ਸਿਰ ਤੇ, ਗੁੱਡ। ਚੱਲ ਉਹ ਆ ਗਈ ਆ, ਆਹ ਤਾਂ ਹੱਥ ਨਾਲ ਫੋੜਤਾ। ਇਹ ਨਹੀਂ, ਇਹ ਗਿਣਤੀ 'ਚ ਨਹੀਂ ਆਉਣਾ, ਇਹ ਗਿਣਤੀ 'ਚ ਨਹੀਂ ਆਉਣਾ। ਨਾ ਨਾ, ਹੱਥ ਨਾਲ ਨਹੀਂ ਫੋੜਨਾ, ਗਿਣਤੀ 'ਚ ਆਉਣਾ। ਤੇਰੇ ਤੋਂ ਉੱਠਿਆ ਨਹੀਂ ਨਾ ਜਾਂਦਾ ਹੁਣ। ਚੱਲ ਚੱਲ ਪ੍ਰਭ ਆ ਗਈ ਤੂੰ, ਉਹ ਬਾਰਡਰ ਲਾਈਨ ਟੱਪ ਆਈ। ਚੱਲ ਸ਼ਾਬਾਸ਼। ਉਹ ਆ ਗਿਆ ਜੀ।
ਫੋੜ ਦੇ ਫੋੜ ਦੇ ਫੋੜ ਦੇ।
ਚੱਲ ਚੱਲ ਸ਼ਾਬਾਸ਼, ਇੱਥੇ ਰੱਖ ਓਏ। ਚੱਲ ਚੱਲ ਜਲਦੀ ਕਰ ਪ੍ਰਭ, ਇੱਕ ਰਹਿ ਗਿਆ, ਜਿੱਤ ਗਈ ਪ੍ਰਭ, ਇੱਕ ਰਹਿ ਗਿਆ। ਖਿੱਚ ਦੇ ਗੇਮ, ਟਿਕਾਣੇ ਲਾ ਦੇ, ਖਿੱਚ ਖਿੱਚ ਕੰਮ। ਸ਼ਾਬਾਸ਼। ਲਓ ਜੀ, ਪ੍ਰਭਜੋਤ ਅੱਜ ਦੇ ਚੈਲੰਜ ਦੀ ਵਿਜੇਤਾ।
ਰੱਬ
ਆਵੇ ਸੀਰਤ ਵੇ ਨਾਸਾਂ ਨਾਲ ਮਾਰ ਮਾਰ ਕੇ ਲਿਆਉਂਦੀ ਊ ਨਾ ਸੀਰਤ ਨਾ ਨਾਸਾਂ ਦੇ ਨਾ। ਚੱਲ ਪਿੱਛੇ ਕਰ ਸੀਰਤ ਭਗਾਨਾ, ਚੱਲ ਆ ਗੁੱਡ।
ਰੱਬ ਰੱਬ।
ਚੱਲ ਚੱਲ ਪ੍ਰਭ ਆ ਜਾਓ। ਹੋ ਗਿਆ ਜੀ, ਉਹ ਬਹਿ ਚੱਲੀ ਪਹਿਲਾਂ ਉਦਾਂ ਹੀ। ਚਲੋ ਜੀ, ਇੱਥੇ ਰੱਖ ਓਏ, ਇੱਧਰ ਜਾ, ਇੱਧਰ ਜਾ। ਅਮਨ ਅਮਨ ਪਾਸੇ ਜਾ। ਆ ਲੈ। ਲਓ ਜੀ, ਅੱਜ ਦੀ ਵਿਨਰ ਪ੍ਰਭਜੋਤ। ਲਓ ਜੀ ਪ੍ਰਭਜੋਤ ਆ ਫੜੀ, ਅੱਜ ਦੀ ਵਿਨਰ ਪ੍ਰਭਜੋਤ ਕੌਰ। ਬਸ ਸਟਾਪ ਸਟਾਪ ਸਟਾਪ। ਆਪਦਾ ਬਲੂਨ ਰੱਖ ਦੋ। ਤਿੰਨ ਰਹਿ ਗਏ ਤੇ ਚਾਰ, ਤਿੰਨ ਰਹਿ ਗਏ ਅਮਨ ਦੇ।
ਤਿੰਨ ਆ।
ਤੇ ਲਓ ਸੀਰਤ ਬੜੀ ਪਿੱਛੇ ਚਲੇ ਗਈ, ਇਹਨੂੰ ਕੱਢ ਨਾ ਦੀ ਹੁਣ। ਤਿੰਨ ਤਿੰਨ ਛੇ ਤੇ ਸੱਤ, ਇਹਦੀ ਕੱਢ ਦਿਓ ਵਾ। ਸੱਤ ਤੇ ਕੋ ਪਿਆ ਅੱਠ। ਸੀਰਤ ਆ ਗਈ ਤੀਜੇ ਨੰਬਰ ਤੇ, ਪ੍ਰਭ ਦੀ ਮੰਮੀ ਆ ਗਈ ਦੂਜੇ ਨੰਬਰ ਤੇ। ਵਾਹ, ਗੱਲਾਂ ਤੇ ਗੱਲਾਂ ਹੀ ਭਕਾਨੇ ਸੋਚਦੇ ਅਸੀਂ ਕਿਹੜੇ ਵੱਸ ਪੈ ਗਏ ਆ। ਤੇ ਪ੍ਰਭ ਆ ਗਈ ਵਿਨਰ।
ਲੀਨਾ।
ਲਓ ਜੀ, ਪ੍ਰਭ ਨੂੰ ਦਿੱਤਾ ਜਾਂਦਾ ਗਿਫਟ। ਗਿਫਟ ਕਿਹੜਾ ਉਹ ਵੀ ਦੱਸਦੇ ਆ।
ਓ ਨਹੀਂ।
ਗਿਫਟ ਕਿਹੜਾ ਵੀ ਦੱਸਦੇ ਆ,
ਨਾ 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 ਨਾ,
ਗਿਫਟ ਵੀ ਦੱਸਦੇ ਆ। ਗਿਫਟ ਕਿਹੜਾ? ਰੁਕ ਜਾ ਅੰਸ਼, ਨੋ ਅੰਸ਼ ਨੋ ਬੇਟਾ। ਲਾ ਓਏ ਆ ਹੀ ਭਰਾਵਾ, ਕਲਰ ਆ,
ਦਾਦੀ ਬਚਾ ਲਓ ਦਾਦੀ।
colour colour gift colour colour. ਚਲੋ ਨਹੀਂ ਪਾਉਂਦੇ, ਨਹੀਂ ਪਾਉਂਦੇ ਭਾਊ, ਤੁਸੀਂ ਤਾਂ ਰੌਲਾ ਬੜਾ ਪਾਤਾ, ਨਹੀਂ ਪਾਉਂਦੇ। ਆਲੇ ਫੜ ਲਾ, ਸ਼ਾਲ ਤੇ ਲਾ ਲਾ। ਨਹੀਂ ਆਲੇ ਆ ਪਿਆ ਈ, ਆਲੇ ਨਹੀਂ ਪਾਉਂਦੇ।
ਨਾ ਨਾ ਨਾ
ਪਾੜ ਪਾੜ।
ਆਵੇ ਹੁਣ ਦਾ ਪਾ ਦੋ, ਹੁਣ ਦਾ ਪਾ ਦੋ, ਹੁਣ ਦਾ ਪਾ ਦੋ।
ਨਹੀਂ ਬੋਲਣਾ।
ਮੇਰਾ ਇਰਾਦਾ ਤੇਰਾ ਮੂੰਹ ਸਾਰਾ ਭਰ ਦੇਣਾ ਏ।
ਨਾ ਨਾ ਨਾ
ਪ੍ਰਭ ਆ ਗਈ ਵਿਨਰ, ਇਹਨੂੰ ਗਿਫਟ ਤਾਂ ਦਈਏ। ਸੀਰਤ
ਲੂਜ਼ਰ ਨੂੰ ਦੇਣਾ ਚਾਹੀਦਾ।
ਲੂਜ਼ਰ ਨੂੰ ਨਹੀਂ ਦੇ ਸਕਦੇ, ਇਹ ਤੈਨੂੰ ਦੇਣਾ ਕਿਉਂਕਿ ਤੂੰ ਫਸਟ ਆਈ ਹੈ।
ਨਾ ਨਾ ਨਾ।
ਲਓ ਜੀ, ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ
ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਅੰਸ਼ਦੀਪ ਚੈਨਲ ਨੂੰ
ਲਾਈਕ ਸਬਸਕ੍ਰਾਈਬ।
ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਜਿਉਂਦੇ ਵਸਦੇ ਰਹੋ। ਫਿਰ ਨਵੀਂ ਗੇਮ ਲੈ ਕੇ ਤੁਹਾਡੇ ਵਿੱਚ ਕੱਲ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ ਜੀ।